ਭੱਜਦੇ ਹੋਏ ਕੈਦੀਆਂ ਨੂੰ ਫੜਦੇ ਸਮੇਂ ਦੀ ASI ਦੀ ਵੀਡੀਓ ਆਈ ਸਾਹਮਣੇ। ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ASI ਪਰਮਜੀਤ ਸਿੰਘ ਦੀ ਹਾਰਟ ਅਟੈਕ ਆਉਣ ਦੇ ਕਾਰਨ ਹੋ ਗਈ ਸੀ ਮੌਤ। ਕੈਦੀਆਂ ਨੇ ਪੁਲਿਸ ਦੇ ਕੋਲੋਂ ਭੱਜਣ ਦੀ ਕੀਤੀ ਸੀ ਕੋਸ਼ਿਸ਼। ਤਾਂ ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ASI ਪਰਮਜੀਤ ਸਿੰਘ ਦੀ ਹਾਰਟ ਅਟੈਕ ਆਉਣ ਦੇ ਕਾਰਨ ਮੌਤ ਹੋ ਗਈ ਸੀ। ਇਹ ਹਾਰਟ ਅਟੈਕ ਉਹਨਾਂ ਨੂੰ ਉਸ ਵਕਤ ਆਇਆ ਸੀ ਜਦੋਂ ਉਹ ਦੋ ਕੈਦੀਆਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਦਾ ਮੈਡੀਕਲ ਕਰਵਾਉਣ ਦੇ ਲਈ ਲੈ ਕੇ ਆਏ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਦੀ ਜੋ ਵੀਡੀਓ ਸਾਹਮਣੇ ਆ ਚੁੱਕੀ ਹੈ, ਜਿਸ ਵਕਤ ਉਹ ਕੈਦੀ ਨੇ ਜਿਹੜੇ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਸ ਸਮੇਂ ਦੀ ਜਿਹੜੀ ਵੀਡੀਓ ਹੈ ਉਹ ਸਾਹਮਣੇ ਆ ਚੁੱਕੀ ਹੈ, ਜਿਸ ਸਮੇਂ ਜਿਹੜੇ ਕੈਦੀ ਨੇ ਉਹ ਪੁਲਿਸ ਦੇ ਕੋਲੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਕਿਸ ਤਰੀਕੇ ਦੇ ਨਾਲ ਜੋ ASI ਆਪਣੀ ਬਹਾਦਰੀ ਦੇ ਨਾਲ ਉਹਨਾਂ ਨੂੰ ਭੱਜਣ ਤੋਂ ਰੋਕਦੇ ਨੇ, ਉਹਨਾਂ ਦਾ ਪਿੱਛਾ ਕਰਦੇ ਨੇ। ਤਾਂ ਤਸਵੀਰਾਂ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਕੈਦੀ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ASI ਪਰਮਜੀਤ ਸਿੰਘ ਦੁਆਰਾ ਵੀ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ASI ਪਰਮਜੀਤ ਸਿੰਘ ਦੀ ਬੀਤੇ ਦਿਨ ਹਾਰਟ ਅਟੈਕ ਆਉਣ ਦੇ ਕਾਰਨ ਮੌਤ ਹੋ ਗਈ ਸੀ। ਤਾਂ ਉਹ ਵੀਡੀਓ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਕੈਦੀ ਭੱਜ ਰਿਹਾ ਤੇ ਇੱਕਦਮ ਜੋ ਪਰਮਜੀਤ ਸਿੰਘ ਉਹਨਾਂ ਦਾ ਪਿੱਛਾ ਕਰਦੇ ਨੇ। ਤੇ ਦੂਜਾ ਵੀਡੀਓ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਜਿਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਜੋ ASI ਪਰਮਜੀਤ ਸਿੰਘ ਹੈ ਉਹ ਕੈਦੀ ਨੂੰ ਫੜ ਕੇ ਲੈ ਆਏ ਨੇ ਤੇ ਆਟੋ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਲੈ ਕੇ ਜਾਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਉਹ ਥੱਕੇ ਹੋਏ ਨਜ਼ਰ ਆ ਰਹੇ ਨੇ, ਜ਼ਿਆਦਾ ਗੱਲਬਾਤ ਵੀ ਨਹੀਂ ਕਰ ਰਹੇ ਕਿਸੇ ਦੇ ਨਾਲ। ਹਾਲਾਂਕਿ ਉਹਨਾਂ ਦੇ ਕੋਲੋਂ ਜੋ ਮੌਕੇ ਤੇ ਮੌਜੂਦ ਪੱਤਰਕਾਰ ਹੈ ਉਸ ਦੁਆਰਾ ਸਵਾਲ ਵੀ ਪੁੱਛਿਆ ਜਾਂਦਾ, ਪਰ ਉਹ ਜਵਾਬ ਨਹੀਂ ਦੇ ਪਾ ਰਹੇ, ਥੱਕੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਵੀਡੀਓ ਸਾਹਮਣੇ ਆਈਆਂ ਨੇ ਜਿਨ੍ਹਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਕੈਦੀ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ASI ਪਰਮਜੀਤ ਸਿੰਘ ਆਪਣੀ ਬਹਾਦਰੀ ਦੇ ਨਾਲ ਉਹਨਾਂ ਨੂੰ ਫੜ ਕੇ ਵਾਪਸ ਲੈ ਆਉਂਦੇ ਨੇ। ਤਾਂ ਦੱਸ ਦਈਏ ਕਿ ਬੀਤੇ ਦਿਨੀ ASI ਪਰਮਜੀਤ ਸਿੰਘ ਦੀ ਹਾਰਟ ਅਟੈਕ ਆਉਣ ਦੇ ਕਾਰਨ ਮੌਤ ਹੋ ਗਈ ਸੀ। ਤਾਂ ਦੋ ਕੈਦੀਆਂ ਨੂੰ ਉਹਨਾਂ ਦਾ ਮੈਡੀਕਲ ਕਰਵਾਉਣ ਦੇ ਲਈ ਉਹ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਆਏ ਸੀ, ਪਰ ਜਿਹੜੇ ਕੈਦੀ ਨੇ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ASI ਦੁਆਰਾ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ। ਅੰਮ੍ਰਿਤਸਰ ਦਾ ਇਹ ਵੀਡੀਓ ਹੈ। ਤਾਂ ਬੀਤੇ ਦਿਨੀ ਜੋ ASI ਪਰਮਜੀਤ ਸਿੰਘ ਦੀ ਹਾਰਟ ਅਟੈਕ ਆਉਣ ਦੇ ਕਾਰਨ ਮੌਤ ਹੋ ਗਈ ਸੀ।
ਚਲੋ ਭੱਜ ਗਿਆ ਇਹ। ਕੀ ਹੋਇਆ ਵਾ? ਮੁਲਜ਼ਮ ਹੀ ਭੱਜ ਗਿਆ।
ਕਿਹੜੇ ਥਾਣੇ ਤੋਂ ਇਹ ਭਾਜੀ ਪ੍ਰੈਸ ਹੈਗਾ? ਕਿੱਦਾਂ ਭੱਜ ਗਿਆ ਸੀ ਇਹ?
ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ
ਆਹੋ।
ਆਏ ਬੜੇ ਆਏ ਭਾਈ,
ਕਿਹੜੇ ਕੰਮ 'ਚ ਫੜਿਆ ਤੈਨੂੰ?
ਭਾਈ ਉਦਾਂ ਹੀ, ਭਾਈ ਉਦਾਂ ਹੀ ਫੜਿਆ।
ਕਿਹੜੇ ਕੰਮ 'ਚ?
ਭਾਈ ਛੁਡਾ ਦੋ।